ਇਹ ਕਿਤੋਂ ਵੀ ਨਹੀਂ ਮਿਲਦਾ ਯਾਰ। ਜਿਹਦੇ ਕੋਲੇ ਹੈਗਾ ਉਹਨੇ ਵੇਚਣਾ ਨਹੀਂ, ਜਿਹਨੇ ਵੇਚਤਾ ਉਹਨੂੰ ਮੁੜ ਕੇ ਮਿਲਦਾ ਨਹੀਂ। ਆ ਇਧਰੋਂ ਆਹ ਟਰੈਕਟਰ ਨਹੀਂ ਮਿਲਦਾ, ਜਿਹੜਾ ਆਹ ਖੜਾ ਨਾ 5610, ਆਹ ਨਹੀਂ ਕਿਤੋਂ ਮਿਲਦਾ, ਇਹ ਵੀ ਇੱਥੋਂ ਹੀ ਮਿਲੂ। ਇਹ ਐ ਨਹੀਂ ਪਤਾ ਪਰ ਲੈ ਕੇ ਕਿੱਥੋਂ ਆਉਂਦਾ। ਲੋਕ ਡਰੀ ਗਏ ਵੀ ਯਾਰ ਐਡੀਆਂ ਹਾਰਸ ਪਾਵਰਾਂ ਦੇ ਜਹਾਜ਼ਾਂ ਵਰਗੇ ਟਰੈਕਟਰ ਤੋਂ ਲੈਣਾ ਕੀ ਹੈ, ਪਰ ਅੱਜ ਮੁੱਲ ਪਿਆ ਇਹ ਟਰੈਕਟਰਾਂ ਦਾ ਮੁੱਲ ਅੱਜ ਪਿਆ। ਉਹੀ ਸਾਡੇ ਤੇ ਚੱਕੇ ਉਂਗਲਾਂ ਜਿਹਦੀ ਨੀ ਇੱਜ਼ਤ ਧੇਲਾ, ਪਿੰਡ ਕੁਲਾਰਾਂ 'ਚ ਰਿੰਕੂ ਦੀ ਹਵੇਲੀ 'ਚ ਲੱਗਿਆ ਰਹਿੰਦਾ ਮੇਲਾ। ਮਿੱਤਰੋ, ਮੇਲਾ ਸੱਜਣਾ ਦਾ ਵੀ ਲੱਗਦਾ ਤੇ ਮੇਲਾ ਇੱਥੇ ਟਰੈਕਟਰਾਂ ਦਾ ਵੀ ਲੱਗਦਾ। ਟਰੈਕਟਰ ਵੀ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਲਗਭਗ ਹੀ ਨਹੀਂ ਕਿਤੋਂ ਮਿਲਣਗੇ। ਜਿਵੇਂ ਆਹ ਖੜਾ 5630 ਧਰਮੇ, ਇਹ ਕਿਤੋਂ ਵੀ ਨਹੀਂ ਮਿਲਦਾ ਯਾਰ। ਜਿਹਦੇ ਕੋਲ ਹੈਗਾ ਉਹਨੇ ਵੇਚਣਾ ਨਹੀਂ, ਜਿਹਨੇ ਵੇਚਤਾ ਉਹਨੂੰ ਮੁੜ ਕੇ ਮਿਲਦਾ ਨਹੀਂ। ਜੇ ਮਿਲੂਗਾ ਤਾਂ ਫਿਰ ਆਉਣਾ ਪਊਗਾ ਰਿੰਕੂ ਦੀ ਹਵੇਲੀ ਦੇ ਵਿੱਚ। ਇਧਰਲੇ ਪਾਸੇ ਫਾਰਮ ਟਰੈਕ 60 60 ਖੜਾ ਆ। ਇਧਰੋਂ ਆਹ ਟਰੈਕਟਰ ਨਹੀਂ ਮਿਲਦਾ, ਜਿਹੜਾ ਆਹ ਖੜਾ ਨਾ 5610, ਆਹ ਨਹੀਂ ਕਿਤੋਂ ਮਿਲਦਾ, ਇਹ ਵੀ ਇੱਥੋਂ ਹੀ ਮਿਲੂ। ਇਹ ਐ ਨਹੀਂ ਪਤਾ ਪਰ ਲੈ ਕੇ ਕਿੱਥੋਂ ਆਉਂਦਾ। ਇਧਰਲੇ ਪਾਸੇ 755 ਖੜਾ ਤੇ ਆਹ ਖੜਾ ਇੰਡੋ ਫਾਰਮ 4x4 ਤੇ ਇਧਰਲੇ ਪਾਸੇ ਆਹ ਖੜਾ ਤਾਂ 60 80 ਲੈ। ਮੈਂ ਕਹਣਾ ਮਿਲਣਗੇ ਤਾਂ ਤਾਂ ਜੇ ਕਿਸੇ ਦੇ ਕਢਵਾਏ ਹੋਣਗੇ। ਲੋਕ ਡਰੀ ਗਏ ਵੀ ਯਾਰ ਐਡੀਆਂ ਹਾਰਸ ਪਾਵਰਾਂ ਦੇ ਜਹਾਜ਼ਾਂ ਵਰਗੇ ਟਰੈਕਟਰ ਤੋਂ ਲੈਣਾ ਕੀ ਹੈ, ਪਰ ਅੱਜ ਮੁੱਲ ਪਿਆ ਇਹ ਟਰੈਕਟਰਾਂ ਦਾ ਮੁੱਲ ਅੱਜ ਪਿਆ। ਰਿੰਕੂ ਨੂੰ ਆਪਾਂ ਪੁੱਛਦੇ ਆਂ ਵੀ ਕਿਹੜੇ ਰੇਟ ਦੇ ਵਿੱਚ। ਵੈਸੇ ਰੇਟ ਤਾਂ ਇਹ ਦੱਸਦੇ ਨਹੀਂ ਹੁੰਦੇ, ਇਹ ਤਾਂ ਕਹਿੰਦਾ ਯਾਰ ਜਿਹੜਾ ਸੱਜਣ ਆ ਗਿਆ ਵੀ ਟਰੈਕਟਰ ਹੀ ਦੇ ਕੇ ਤੋਰੂ, ਵੀ ਰੇਟ ਕਹਿੰਦਾ ਮੈਂ ਤਾਂ ਨਹੀਂ ਦੱਸਦਾ, ਕਹਿੰਦਾ ਲੈਣਾ ਥੋੜੇ ਸੱਜਣਾਂ ਨੇ ਹੁੰਦਾ, ਕਮੈਂਟ ਬਾਹਲੇ ਕਰਦੇ ਨੇ। ਉਹ ਖੜਾ ਉਧਰਲੇ ਪਾਸੇ। ਕੀ ਹਾਲ ਨੇ ਪਤੰਦਰਾ? ਬੰਦੇ ਤੈਨੂੰ ਲੱਭਦੇ ਫਿਰਦੇ ਨੇ, ਤੂੰ ਲੁਕਦਾ।
ਨਾ ਨਾ, ਹੋ ਠੀਕ ਹੈ।
ਹੈਂ? ਵਧੀਆ। ਤੇ ਅੱਜ ਫਿਰ ਕਿਹੜੇ ਕਿਹੜੇ ਟਰੈਕਟਰ ਆ ਗਏ ਆਪਣੇ ਦਾ ਵੀ 60 80 ਆ ਗਿਆ ਹੈ?
ਹੂੰ, ਦਿਖਾ ਦੇਗਾ।
ਆਹ ਕਿੰਨਾ ਮਾਡਲ ਹੈ ਇਹ?
ਇਹ 2018 ਮਾਡਲ ਆ।
ਉੱਚਾ ਮਾਡਲ ਹੈ ਇਹ?
ਹਾਂ ਹਾਂ, 2018।
ਇਹ ਤਾਂ ਕੱਲ ਦੀ ਗੱਲ ਹੈ ਯਾਰ, 18 ਤਾਂ ਕੱਲ ਲੰਘਿਆ ਟਰੈਕਟਰ, ਫਿਰ ਲੈਤਾ ਕਿਸੇ ਨੇ ਕਿਉਂ ਨਹੀਂ ਬਈ? ਇੰਨਾ ਇੰਨਾ ਟਰੈਕਟਰ ਵੱਡੇ ਕਿਉਂ ਨਹੀਂ ਲੈਤੇ ਕਿਸੇ ਨੇ?
ਇਹ ਮੈਕੋ ਪੰਪ ਜਗਾ।
ਹਾਂ।
ਊਂ 2000 ਘੰਟਾ ਚੱਲਿਆ ਹੈ ਓਰੀਜਨਲ ਇਹ।
ਓਰੀਜਨਲ 2000 ਘੰਟਾ ਚੱਲਿਆ ਮੈਕੋ ਪੰਪ 'ਚ।
3 ਸਪੀਡ ਆ, ਚੇਂਜਰ ਚੂੰਜਰ ਸਭ ਕੁਝ ਆ।
ਇਹਦੇ ਟਾਇਰ ਕਿੰਨੇ ਨੰਬਰ ਹੁੰਦੇ ਆ ਬਈ?
ਕੰਬਾਈਨ ਵਾਲੇ ਨੇ 18 ਦੇ।
ਮੈਨੂੰ ਤਾਂ ਲੱਗਦਾ ਕੰਬਾਈਨ ਵਾਲੇ ਤੋਂ ਵੀ ਵੱਡੇ ਹੋਣਗੇ ਯਾਰ, 460 85 R 30 number ਹੈ। ਅੱਛਾ।
ਤੇ
ਇਹਦਾ ਨੰਬਰ ਨੰਬਰ ਕਿੱਥੋਂ ਦਾ ਗਾ?
ਨੰਬਰ ਤਾਂ ਉਰੇ ਲੋਕਲ ਨੇ ਸਾਰੇ।
ਸਾਰੇ ਟਰੈਕਟਰ ਲੋਕਲ ਨੰਬਰ ਨੇ?
ਹਾਂ, ਲੋਕਲ ਨੇ।
ਫਿਰ ਨੰਬਰ ਨਾ ਦੱਸੇਗਾ ਹੁਣ ਮੈਨੂੰ, ਲੋਕਲ ਨੇ ਸਾਰੇ ਨੰਬਰ ਕਹਿੰਦਾ। ਤੇ ਕੰਡੀਸ਼ਨ ਦਾ ਓਰੀਜਨਲ ਇਹ?
ਇਹ ਸਾਰਾ ਓਰੀਜਨਲ ਆ, ਹਾਂ।
ਅੱਛਾ, ਇਹਦੇ ਬਾਰੇ ਥੋੜਾ ਜਿਹਾ ਦੱਸ, ਇਹ ਕਿੰਨੀਆਂ ਕੁੰਨੀਆਂ ਸਪੀਡਾਂ ਚ ਆਉਂਦਾ, ਕੀ ਗੱਲਬਾਤ ਹੁੰਦੀ ਆ?
ਇਹ ਬਸ ਆਹ 3 ਕਰਾਰੋ ਹਿੱਸਾ ਮੂਰੇ ਵੀ ਮਗਰ ਵੀ ਸਾਰਿਆਂ ਦੇ ਉਹੀ ਹੁੰਦਾ ਵੱਡੇ ਟਰੈਕਟਰਾਂ ਦੇ।
ਅਸਾ ਕਰਾਰੋ ਹਿੱਸਾ ਇਹਨੂੰ।
ਆਹ ਚੇਂਜਰ ਲੱਗਿਆ ਆ, 3 ਸਪੀਡ ਆ।
ਹਾਂ।
ਤੇ ਆ ਮੰਨ ਕੇ ਚੱਲ ਉਹ ਵੀ ਹਿੱਸਾ ਕਰਾਰੋ ਦਾ, ਮਗਰਲਾ ਵੀ ਕਰਾਰੋ ਦਾ।
ਆ ਕੀ ਹੈ ਵੇਟ?
80 HP ਦਾ, ਹਾਂ ਇਹ ਵੇਟ ਆ।
80 ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਹਾਂ, 80 ਹਾਰਸ ਪਾਵਰ ਦਾ, ਬਿਨਾਂ CRD ਆ, ਮੈਕੋ ਪੰਪ ਚ ਆ ਇਹ।
ਹਾਂ। ਅੱਛਾ, ਹੈਂ, ਆਹ ਅੱਧਾ ਕੁ ਖੁੱਲਦਾ ਇਹ, ਲਾਈਟਾਂ ਜਿਹੀਆਂ ਹੇਠ ਹੀ ਰਹਿ ਗਈਆਂ ਵਾ।
ਉਹ ਆਟੋਮੈਟਿਕ ਸਾਫ ਜਿਹਾ ਹੁੰਦਾ ਇਹ, ਕੋਈ ਫੰਕਸ਼ਨ ਦਿੰਦੇ।
ਅੱਛਾ,
ਮੈਕੋ ਤਰ ਮੈਂ ਦਿਖਾ ਦੇ ਇੱਥੋਂ, ਮੈਕੋ ਪੰਪਾ ਥੱਲੋਂ ਦੀ ਦਿਖਾ ਦੇ।
ਦੇਖੋ ਤੁਹਾਨੂੰ ਮੈਂ ਨਾੜੀਆਂ ਨਾੜੀਆਂ ਪਹਿਲੀ ਵਾਰੀ ਕਰਦਾ ਹੋਵੇਂਗਾ ਤੂੰ ਵੀ ਦਰਸ਼ਨ ਚ।
ਕੋਈ 10 ਨੰਬਰ ਦਾ।
ਬਚਪਨ ਚ ਪਹਿਲਾ ਟਰੈਕਟਰ ਦੇਖਿਆ ਹੋਊਗਾ 60 80, ਹਨਾ? ਦੇਖਿਆ ਤਾਂ ਨਹੀਂ ਕਦੇ?
ਹਾਂ।
ਤੇ ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਪਿਛਲੇ ਵੀ ਨਵਿਆਂ ਵਰਗੇ ਨੇਗੇ ਤੇ ਮੂਰਲੇ ਵੀ।
ਅੱਛਾ, ਗਾਰੰਟੀ ਫੁੱਲ ਹੈ ਟਰੈਕਟਰ ਦੀ?
ਹੂੰ, ਮਾ ਫੁੱਲ ਆ ਯਾਰ ਇਹਨੂੰ ਕੀ ਹੁੰਦਾ ਜਹਾਜ਼ ਨੂੰ।
ਰੇਟ ਤਾਂ ਮੌਕੇ ਤੇ ਦੱਸੇਗਾ?
ਹਾਂ, ਮੌਕੇ ਦੀ ਦੱਸ ਦਾਂਗੇ।
ਮੌਕੇ ਤੇ ਦੱਸੇਗਾ। ਚਲੋ, ਤੇ ਜਿਹੜਾ ਆ ਖੜਾ ਇੱਧਰ ਇੰਡੋ ਫਾਰਮ 4190, ਇਹ ਕਿੰਨੀ ਹਾਰਸ ਪਾਵਰ ਚ ਹੈ?
ਹੂੰ। ਇਹ 2022 ਮਾਡਲ ਆ, ਇਹਦੇ ਵੀ ਨਾਲ ਦੇ ਟਾਇਰ ਨੇ। ਇਹ 90 HP ਆ।
ਇਹ 90 ਚ ਹੈ।
ਹਾਂ।
ਓਕੇ, ਦੱਸ ਇਹਦੇ ਬਾਰੇ ਥੋੜਾ ਖੁੱਲ ਕੇ।
ਇਹ ਵੀ ਇੱਕ 3 ਸਪੀਡ ਆ, ਚੇਂਜਰ ਲੱਗਿਆ ਹੋਇਆ ਤੇ ਦੋ ਹਿੱਸੇ ਕਰਾਰੋ ਦੇ ਨੇਗੇ।
ਅੱਛਾ, ਦੋਨੇ ਹਿੱਸੇ ਕਰਾਰੂ ਦੇ ਨੇ।
ਹਾਂ, ਪੂਰਾ ਘੈਂਟ ਟਰੈਕਟਰ ਆ।
ਵੇਟ ਬੂਟ ਇਹਦੇ ਮੂਹਰੇ ਵੀ ਪੂਰੇ ਆ ਹੈ।
ਹੂੰ ਹੂੰ ਹੂੰ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ।
ਹਾਂ, ਇਹ ਸਾਰਾ ਰੀਜਨਲ ਆ, ਆਪਣੀ ਜਿਹੜਾ ਰੀਜਨਲ ਕਹਾਂਗੇ ਰੀਜਨਲ ਹੀ ਹੋਊ।
ਇਹ ਚੱਲਿਆ ਕਿੰਨਾ ਕੁ ਹੋਇਆ?
ਇਹ ਚੱਲਿਆ ਹੋਊਗਾ 1200 ਘੰਟਾ।
1200 ਘੰਟਾ।
ਹਾਂ, ਟਾਇਰ ਟੂਰ ਨਾਲ ਦੀ ਨੇਗੇ।
ਅੱਛਾ, ਟਾਇਰ ਇਹਦੇ ਨਾਲ ਦੇ ਨੇ। ਉਦਾਂ ਵੀ ਸੀਲਡ ਆ ਉਹ ਦੇਖ ਨਾ, ਰੇਸ ਰੂਸ ਵਾਲੀ।
ਹਾਂ ਹਾਂ ਹਾਂ, ਸਭ ਕੁਛ ਓਕੇ ਆ।
ਬਾਕੀ ਇਹਨਾਂ ਦੇ ਰੇਸਾਂ ਖੋਲਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਇਹ ਤਾਂ ਉਹੀ ਫਕਾਰਾ ਬਥੇਰਾ ਵੱਡਾ ਮਾਰਦੇ ਆ।
ਹੂੰ ਹੂੰ ਹੂੰ। 90 HP ਬਹੁਤ ਹੁੰਦੀ ਆ।
ਹਾਂ।
ਗੱਲ ਕਰੂੰਗਾ ਵੀ ਜਿਵੇਂ ਐਡੀ ਪਾਵਰ ਆ, ਇਹਦਾ ਰੇਟ ਆ ਬੱਤ ਦਾ।
ਹਾਂ, ਅੱਛਾ,
ਤੇ
ਜਾਇਜ਼ ਰੇਟ ਇਹਦਾ।
ਹਾਂ, ਇਹਦਾ ਜਾਇਜ਼ ਰੇਟ ਆ।
ਹੁਣ ਜਾਇਜ਼ ਰੇਟ ਦੱਸੇਗਾ ਕਿ ਦੱਸਦਾ ਨਹੀਂ?
ਬਸ ਸਵਾ ਅੱਠ ਦਾ ਦੇ ਦਾਂਗੇ ਇਹ।
8,25,000 ਦਾ।
ਹਾਂ,
ਆ ਸਾਰਾ ਟਰੈਕਟਰ ਆਈ।
ਐਂ ਦੇ ਦਾਂਗੇ।
ਅੱਛਾ ਜੀ, 8,25,000 ਦਾ।
ਹੂੰ। ਮਾੜਾ ਮੋਟਾ ਹੋਰ ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
25,000 ਤਾਂ ਸਿੱਧਾ ਉਡਾ ਦੇਗਾ, ਮੈਨੂੰ ਪਤਾ। 8 ਲੱਖ ਦਾ ਦਊਗਾ ਟਰੈਕਟਰ ਇਹ।
ਤੇ
ਤੇ ਜਿਹੜਾ ਆਹ ਖੜਾ ਵੀ 755,
ਇਹ 2018 ਮਾਡਲ ਆ।
ਅੱਛਾ, ਇਹ 18 ਮਾਡਲ ਹੈ।
ਹਾਂ, ਇਹ ਵੀ ਬਿਨਾਂ CRD ਆ, 75 HP ਆ।
ਮਗਰਲੇ ਟਾਇਰ ਜਮੀ ਨਵੇਂ ਨੇ ਹੈ।
ਹਾਂ, ਜਮੀ ਨਵੇਂ ਨੇ, ਮੂਹਰਲੇ ਨਾਲ ਦੇ ਨੇ ਤੇ ਪੂਰਾ ਘੈਂਟ ਟਰੈਕਟਰ ਹੈ ਇਹ ਵੀ।
ਅੱਛਾ, ਕੰਡੀਸ਼ਨ ਤੇ ਵੀ ਓਰੀਜਨਲ ਹੈ ਸਾਰਾ।
ਹਾਂ, ਇਹ ਵੀ ਸਾਰਾ ਰੀਜਨਲ ਆ, ਮਾੜਾ ਮੋਟਾ ਰਿੰਬਾਂ 'ਚ ਹੈਗੀ ਆ ਕਾਰਵਾਈ।
18 ਮਾਡਲ ਹੈ।
ਹਾਂ, 18 ਮਾਡਲ।
ਇਹ ਚੱਲਿਆ ਕਿੰਨਾ ਕੁ ਹੋਊਗਾ ਇਹ?
ਇਹ ਚੱਲਿਆ ਹੋਇਆਗਾ 1200 ਘੰਟਾ, ਇਹ ਵੀ 1100 ਪਤਾ ਨਹੀਂ 1125 ਘੰਟੇ।
ਉਸ 1125 ਘੰਟੇ।
ਹੂੰ।
ਓਕੇ, ਇਹਦਾ ਵੀ ਰੇਟ ਮੌਕੇ ਤੇ ਹੋਊਗਾ।
ਇਹਦਾ ਮੌਕੇ ਤੇ ਦੱਸ ਦਾਂਗੇ ਇਹਦਾ ਵੀ।
ਤੇ ਜਿਹੜਾ ਆਹ ਖੜਾ ਵੀ 5610,
ਇਹ 2010 ਮਾਡਲ ਆ।
2010 ਮਾਡਲ, ਕੰਡੀਸ਼ਨ ਤਾਂ ਓਰੀਜਨਲ ਹੈ ਇਹ।
ਹੂੰ। ਇਹ ਤੇ ਥੱਲੇ ਹੈਗੀ ਆ ਕਾਰਵਾਈ।
ਅੱਛਾ, ਕਾਰਵਾਈ ਕੀਤੀ ਹੋਈ ਹੈ ਤੇ ਇੱਕ ਤਾਂ ਰਿਮਾਂ ਤੇ ਆ।
ਹੂੰ। ਪੁਰਾਣੀ ਅਟੈਚਿੰਗ ਹੋਈ ਆਪਾਂ ਨੇ, ਰਿੰਬਾਂ ਤੇ ਥੱਲੇ ਹੈਗੀ ਆ, ਉਹ ਬਾਕੀ ਰੀਜਨਲ ਆ ਸਾਰਾ।
ਅੱਛਾ,
ਹੂੰ।
ਹੋਈ ਹੋਈ ਆ, ਯਾਨੀ ਕਿ ਇਹ ਕਹਿੰਦੀ ਵੀ ਹੋਈ ਹੋਈ ਆ ਯਾਰ ਥੋੜੀ ਮੋਟੀ, ਹਨਾ।
ਹਾਂ ਹਾਂ ਹਾਂ, ਵੱਡਾ ਟਰੈਕਟਰ ਨੇ ਯਾਰ, ਮਾੜਾ ਮੋਟਾ ਸੋਹਣਾ ਲੱਗਣ ਲੱਗ ਜਾਂਦਾ ਦਿਲ ਹਨਾ।
ਹਾਂ,
ਉਹ ਇੰਜਣ ਤਾਂ ਇਹਨਾਂ ਦੇ ਹੁੰਦੀ ਕੁਛ ਨਹੀਂ, ਨਾ ਗੇਅਰ ਨੂੰ ਹੋਵੇ ਨਾ ਇੰਜਣ ਨੂੰ ਹੋਵੇ, ਇਹ ਤਾਂ ਕੁਛ ਨਹੀਂ ਹੁੰਦਾ ਹੈਗਾ।
ਅੱਛਾ, ਇੰਜਨ ਗੇਅਰ ਦੇ ਤਾਂ ਓਕੇ ਹੁੰਦੇ ਨੇ ਇਹ। ਇਹ ਇਦਾਂ ਹੀ ਆਪਾਂ ਡੈਕ ਡੁੱਕ ਸਾਰਾ ਲੱਗਿਆ ਹੋਇਆ ਐਂ ਵੇਚਾਂ।
ਜਿਵੇਂ ਖੜਿਆ ਹੀ ਦੇ ਦਾਂਗੇ ਵੱਡੇ ਬਾਈ।
ਅੱਛਾ, ਮਾਡਲ ਦੱਸਿਆ 10।
ਮਾਡਲ 10 ਆ।
ਓਕੇ, ਨੰਬਰ ਲੋਕਲ ਆ?
ਹੂੰ। ਨਾ, ਨੰਬਰ ਇਹਦਾ HR ਆ।
HR number ਆ। ਓਕੇ ਓਕੇ, ਤੇ ਲੱਗ ਤਾਂ ਜਾਊ, ਪੰਜਾਬ ਨੰਬਰ ਲੱਗ ਜਾਊ?
ਹਾਂ, ਉਹ ਟਾਈਮ ਲੱਗ ਜਾਂਦਾ ਯਾਰ, ਇੰਨੇ ਫਿਰ ਪੈਸੇ ਪੂਸੇ ਰੱਖ ਲੈਂਦੇ, ਇਹਦੇ ਕਰਕੇ ਐਂ ਦੇ ਦਾਂਗੇ ਵੀ, ਐਂ ਦੇ ਦਾਂਗੇ।
ਆਹੀਂ ਦਵਾਂਗੇ। ਓਕੇ, ਰੇਟ ਇਹਦਾ ਵੀ ਮੌਕੇ ਤੇ ਹੋਊਗਾ ਹੈਂ।
ਹਾਂ, ਮੌਕੇ ਤੇ ਦੱਸ ਦਾਂਗੇ ਇਹਦਾ।
ਤੇ ਜਿਹੜਾ ਆਹ ਖੜਾ ਫਾਰਮ ਟਰੈਕ 60 60,
ਇਹ 2014 ਮਾਡਲ ਆ, ਝੋਟਾ ਗੇਅਰ ਵਾਲਾ।
ਅੱਛਾ,
ਹਾਂ।
ਮੂਹਰੇ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਹੈ।
ਹਾਂ, ਟੈਂਕੀ ਵਾਲਾ ਇਹਦੇ ਟਾਇਰ ਟੂਰ ਨਵੇਂ ਨੇ।
ਚਾਰੇ ਟਾਇਰ ਨਵੇਂ ਨੇ ਇਹਦੇ।
ਹਾਂ, ਨਵੇਂ ਟਾਇਰ ਨੇ, ਪੂਰਾ ਘੈਂਟ ਟਰੈਕਟਰ ਆ।
ਇਹਦੇ ਛਤਰੀ ਵਗੈਰਾ ਲਾ ਕੇ ਦਵਾਂਗੇ ਕਾਹੀਂ ਦਵਾਂਗੇ?
ਹਾਂ, ਛਤਰੀ ਪਈ ਆ ਕਨੋਖੀ ਦੀ।
ਅੱਛਾ, ਉਹ ਦਵਾਂਗੇ ਆਪਾਂ।
ਦੇਵਾਂਗੇ।
ਓਕੇ। ਮਾਡਲ ਕਿੰਨਾ ਇਹ?
ਮਾਡਲ 2014। ਧਰਮੇ ਪਿੱਛੋਂ ਦਿਖਾ ਦੇ, ਜੈਕ ਜੁੱਕ ਲੱਗਿਆ ਹੈਗਾ।
14?
ਹਾਂ ਹਾਂ ਹਾਂ।
ਓਕੇ। ਧਰਮੇ ਖੁੱਲਾ ਡੁੱਲਾ ਪਲੇਟਫਾਰਮ ਹੈ।
ਮਗਰੋਂ ਦਿਖਾ ਦੇ।
ਨਵਾਂ ਮਗਰੋਂ ਜਮਾ?
ਹਾਂ ਹਾਂ, ਜੈਕ ਜੁੱਕ ਲੱਗਿਆ ਹੋਇਆ ਜਿਹੜਾ ਹਾਲੈਂਡ ਦਾ ਮੈਂ।
ਹਾਂ, ਅੱਛਾ, ਜੈਕ ਜੁੱਕ ਸਾਰੇ ਲੱਗੇ ਹੋਏ ਨੇ।
ਦਿਖਾ ਦੇ ਬਾ ਧਰਮੇ ਪੰਪ।
ਆਹ ਕੰਡੀਸ਼ਨ ਇਹਦੀ ਸਾਰੀ ਓਰੀਜਨਲ ਹੈ।
ਹੂੰ।
ਤੇ ਜਿਹੜਾ ਉਹ ਪਰਲੇ ਪਾਸੇ ਖੜਾ ਯਾਰ 5630, ਇਹਦੀ ਬਹੁਤ ਡਿਮਾਂਡ ਆ। ਮੈਨੂੰ ਬਹੁਤ ਫੋਨ ਆਉਂਦੇ ਹੁੰਦੇ ਨੇ, ਕਹਿੰਦੇ ਯਾਰ ਕੋਈ ਟੂ ਵੀਲ ਡਰਾਈਵ ਚ ਲੱਭ ਕੇ ਦੇ ਦੇ। ਮੈਂ ਕਿਹਾ ਯਾਰ ਲੱਭੀਏ ਤਾਂ ਜੇ ਕੋਈ ਵੇਚੇ।
ਇਹ 98 ਮਾਡਲ ਆ, ਮੇਡ ਇਨ ਜਰਮਨ ਆ, ਧਰਮੇ ਦਿਖਾ ਦੀ ਹੋਇਆ ਹੈਗਾ।
ਅੱਛਾ, 98 ਮਾਡਲ ਹੈ ਇਹ।
98 ਮਾਡਲ ਆ, ਲਿਖਿਆ ਹੋਇਆ ਇਹਦੇ ਮੇਡ ਇਨ ਜਰਮਨ। ਆਵਾਜ਼ ਬੂਜ ਬਹੁਤ ਘੈਂਟ ਹੈ ਇਹਦੀ।
ਅੱਛਾ ਜੀ।
ਹਾਂ।
ਸਟਾਰਟ ਕਰਕੇ ਦਿਖਾਏਗਾ?
ਦਿਖਾ ਦਿੰਦੇ ਫਿਰ।
ਯਾਰ ਮੈਂ ਦੇਖ। ਹਾਂ, ਕਰ ਦੇ ਬੰਦ ਇਹਨੂੰ। ਜਰਮਨ ਦਾ ਪੰਪ ਹੈ ਇਹਨੂੰ, ਹਨਾ?
ਪੂਰਾ ਘੈਂਟ ਟਰੈਕਟਰ ਆ ਇਹ।
ਇਹ ਤਾਂ ਰਿੰਕੂ ਥੋੜਾ ਮੋਟਾ ਮੈਂ ਕਹਿੰਦਾ ਹੋਇਆ ਹੋਇਆ ਹੈ ਕਾਰਵਾਈ।
ਇਹ ਆ ਉਹਨਾਂ ਦੀ ਪੁਰਾਣੀ ਇਹ ਹੋਈ ਆ ਮਾੜੀ ਮੋਟੀ ਕਾਰਵਾਈ ਊਂ ਨਹੀਂ ਹੈਗੀ, ਉਹਦਾ ਰੀਜਨਲ ਆ ਸਾਰਾ।
ਅੱਛਾ, ਜਿੱਥੋਂ ਲਿਆਂਦਾ ਉਹਨਾਂ ਦੀ ਹੋਈ ਹੋਈ ਹੈ।
ਹਾਂ ਹਾਂ।
ਮਾਡਲ 99?
ਮੋਰਾਟ 98 98।
98, ਅੱਛਾ, 98 ਮਾਡਲ ਹੈ। ਆ ਇਹ ਛਤਰੀ ਵਗੈਰਾ ਦੇ ਨਾਲ ਦੀ ਹੈ?
ਹਾਂ ਉਹ ਇਹਨੂੰ। ਹਾਂ, ਨਾਲ ਦੀ ਨਾਲ ਦੀ ਆਉਂਦੀ ਆ ਕੰਪਨੀ ਵੱਲੋਂ ਹੀ।
ਅੱਛਾ।
ਹੂੰ।
ਉਹ ਸਿਸਟਮ ਜਿਹਾ ਆਈ ਦੇ ਲਾਗੇ ਲੱਗਿਆ ਲਗਾਇਆ।
ਧਰਮੇ ਦਿਖਾ ਦੇ, ਵੇਟ ਬੂਟ ਸਾਰਾ ਕੁਝ ਰੀਜਨਲ ਨਾਲ ਦੀ ਨੇ ਉਹਨਾਂ।
ਅੱਛਾ।
ਹੂੰ।
ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ 85 ਪੈਸੇ ਹੋਣਗੇ।
85 ਪੈਸੇ ਟਾਇਰ।
ਹੂੰ।
ਵੇਟ ਬੂਟ ਲੱਗੇ ਹੋਏ ਆ ਹਨਾ?
ਹਾਂ ਹਾਂ, ਤਿੰਨ ਤਿੰਨ।
ਟਨ ਟਨ ਲੱਗੇ ਹੋਏ ਆ ਓਏ।
ਹੂੰ, ਸੀਟ ਸੂਟ ਤੋਂ ਲਾ ਸਾਰਾ ਰੀਜਨਲ ਆ।
ਇਹਦਾ ਨੰਬਰ ਨੰਬਰ ਕਿੱਥੋਂ ਦਾ ਹੋਊਗਾ?
ਇਹਦਾ ਹੀ ਵੀ ਪੰਜਾਬ ਆ, PB।
ਅੱਛਾ, ਪੰਜਾਬ ਨੰਬਰ ਹੈ ਇਹ।
ਹਾਂ ਹਾਂ।
ਇਹਦਾ ਰੇਟ ਰੂਟ ਮੌਕੇ ਤੇ ਦੱਸੇਗਾ ਕਿ ਦੱਸੇਗਾ?
ਇਹ ਮੌਕੇ ਤੇ ਦੱਸ ਦਾਂਗੇ।
ਮੌਕੇ ਤੇ ਦੱਸੇਗਾ।
ਇਹਦਾ ਸਲੈਂਸਰ ਵੀ ਰੀਜਨਲ ਆ ਤਕਰੀਬਨ, ਇਹ ਕਿਸੇ ਟਰੈਕਟਰ ਦਾ ਉਹ ਮਿਲਦਾ ਹੀ ਨਹੀਂ ਹੈਗਾ ਦੁਬਾਰੇ ਉਹਦਾ ਹੁਣ।
ਆਹ ਸਲੈਂਸਰ ਇਹਦੇ ਨਾਲ ਦਾ ਜਿਹੜਾ ਉਦੋਂ ਆਉਂਦਾ ਸੀ।
ਹਾਂ। ਹੂੰ।
ਅੱਛਾ ਜੀ, ਪਾਵਰ ਸਟੀਅਰਿੰਗ ਹੈ। ਕਿੰਨੀਆਂ ਸਪੀਡਾਂ ਚ ਹੋਊ ਇਹ?
ਇਹ ਤਾਂ 2 ਸਪੀਡ ਹੁੰਦਾ ਨਾ।
2 2 ਚ ਹੀ ਹੈ।
ਹੂੰ।
ਓਕੇ।
ਡਬਲ ਡਿਸਟ੍ਰੀਬਿਊਟਰ ਨੂੰ ਟੌਪ ਮਾਡਲ ਆ ਜਿਵੇਂ ਵੀ ਹੈਗਾ।
ਅੱਛਾ।
ਹੂੰ।
ਤੇ ਲੈ ਮਿੱਤਰੋ, ਜੇ ਤੁਸੀਂ ਕੋਈ ਟਰੈਕਟਰ ਖਰੀਦਣਾ ਨਾ, ਪਿੰਡ ਕੁਲਾਰ ਖੜੇ ਆ, ਕੁਲਾਰ ਖੁਰਦ ਪਿੰਡ ਆ ਇਹ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ ਤੇ ਸੰਗਰੂਰ ਤੇ ਸੁਨਾਮ ਦੇ ਵਿਚਕਾਰ ਜੇ ਪਿੰਡ ਆ ਜਾਂਦਾ।
ਹੂੰ।
ਤੁੰਗਾ ਕਲਾਰਾਂ ਦੇ ਨਾਮ ਨਾਲ ਇਹ ਪਿੰਡ ਨੂੰ ਵੱਧ ਜਾਣਿਆ ਜਾਂਦਾ ਨਾ ਬਈ, ਤੁੰਗਾ ਕਲਾਰਾਂ ਦੇ ਨਾਮ ਨਾਲ।
ਹਾਂ ਹਾਂ।
ਤੇ ਇੱਥੋਂ ਸੰਗਰੂਰ 7 ਕਿਲੋਮੀਟਰ ਆ, ਸੁਨਾਮ ਵੀ 7, ਸੈਂਟਰ ਜੇ ਚ ਪਿੰਡ ਆਪਣਾ।
ਹਾਂ, ਸੁਨਾਮ ਵੀ 7 ਕਿਲੋ। ਹੂੰ।
ਤੇ ਨੰਬਰ ਕਿੰਨਾ ਆਪਣਾ?
ਆਪਣਾ 98553 62271।
ਓਕੇ, 9855362271 ਬਾਈ ਦਾ ਨੰਬਰ ਹੈ। ਜੇ ਕਿਸੇ ਲਵੇ ਕੋਈ ਇਦਾਂ ਦਾ ਟਰੈਕਟਰ ਖੜਾ ਹੁੰਦਾ ਨਾ ਜਿਹਨੂੰ ਕੋਈ ਵਪਾਰੀ ਹੱਥ ਹੀ ਨਹੀਂ ਪਾਉਂਦਾ, ਅਗਲਾ ਉਦਾਂ ਹੀ ਡਰ ਜਾਂਦਾ ਵੀ ਯਾਰ ਇਹ ਟਰੈਕਟਰ ਨੇ ਤਾਂ ਵਿਕਣਾ ਨਹੀਂ, ਤਾਂ ਫਿਰ ਉਹ ਰਿੰਕੂ ਨਾਲ ਸੰਪਰਕ ਕਰਿਓ। ਇਹ ਪਤਾ ਨਹੀਂ ਇਹਨੂੰ ਕਿੱਥੋਂ ਚਸਕਾ ਪੈ ਗਿਆ ਵੀ ਟਰੈਕਟਰ ਆਹ ਲੈ ਕੇ ਆਵਾਂ। ਇਹ ਲਿਆਉਂਦੇ ਹੀ ਉਹ ਆ ਯਾਰ ਜਿਨ੍ਹਾਂ ਨੂੰ ਕੋਈ ਵੀ ਸੱਜਣ ਖਰੀਦਦਾ ਨਹੀਂ ਹਨਾ। ਵੱਡੇ ਵੱਡੇ ਟਰੈਕਟਰ ਨੇ ਦੇਖ ਜਹਾਜ਼ਾਂ ਵਰਗੇ, ਇੱਥੇ ਤੁਹਾਨੂੰ ਇਦਾਂ ਦੇ ਟਰੈਕਟਰ ਹੀ ਮਿਲਣਗੇ ਹਵੇਲੀ ਦੇ ਵਿੱਚ।
ਇੱਕ ਜਹਾਜ਼ ਹੋਰ ਦੱਸ ਦੇ ਕਿਆ ਹੋਊਗਾ ਹੈਗਾ ਆਪਣੇ ਕੋਲ।
ਸੱਚ ਕਿਹੜਾ ਲਿਆਂਦਾ ਹੁਣ ਆ ਰਿਹਾ?
ਉਹ 80 ਦਾ ਫਾਰਮ ਟਰੈਕ ਆ, ਪਰਕਨ ਦੇ ਇੰਜਨ ਵਾਲਾ।
ਫਾਰਮ ਟਰੈਕ 80।
ਹੈਗਾ ਆਪਣੇ ਕੋਲੇ, ਹਾਂ, ਉਹ ਮੁੰਡਾ ਲੈ ਕੇ ਵਗ ਤੇ ਅੱਜ ਊਂ ਕੱਖ ਪਾਉਣ ਗਿਆ ਸੀ ਕਿਤੇ।
ਅੱਛਾ, ਸੇਵਾ ਤੇ ਭੇਜਿਆ ਹੋਇਆ ਹੈ।
ਹਾਂ ਹਾਂ,
ਲੈ ਮਿੱਤਰੋ, ਫਾਰਮ ਟਰੈਕ 80 ਵੀ ਆ ਰਿਹਾ, ਜੇ ਕੋਈ ਉਹਦਾ ਚਾਹਵਾਨ ਹੈ।
ਪਰਕਨ ਦੇ ਇੰਜਨ ਵਾਲਾ, ਪੰਜਾਬ ਨੰਬਰ ਆ ਤੇ 9 ਹੋਊਗਾ, 10 ਮਾਡਲ ਆ।
ਹਾਂ, ਅੱਛਾ, ਪਾਸਿੰਗ ਚੱਲ ਰਹੀ ਹੈ ਉਹਦੀ 28 ਤੱਕ ਪਾਸ ਵੀ ਹੈ ਟਰੈਕਟਰ ਉਹ।
ਹਾਂ, 28 ਤੱਕ ਪਾਸਿੰਗ ਆ ਤੇ ਆਪਣੇ ਲਈ ਵੀ ਆ ਉਹ, ਕਿਸੇ ਵਪਾਰੀ ਦਾ ਨਹੀਂ ਹੈਗਾ।
ਹਾਂ, ਲਿਆਉਂਦੇ ਨਹੀਂ ਛੇਤੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ।
ਤੇ ਪੂਰਾ ਘੈਂਟ ਟਰੈਕਟਰ ਆ ਸਿਰੇ ਦਾ, ਨਾਲ ਦੇ ਟਾਇਰ ਨੇ ਅੱਧੇ, ਮਗਰਲੇ 60 ਪੈਸੇ।
ਹਾਂ, ਨਾਲ ਦੇ ਟਾਇਰ ਨਹੀਂ ਹਿੱਲਦਾ ਉਹਦੇ।
ਹਾਂ, ਪੂਰਾ ਮਾਡਲ 2009 ਆ ਜਾਂ 10 ਆ।
ਮਾਡਲ ਕਿੰਨਾ ਉਹ? ਠੀਕ ਆ, ਚੱਕੋ ਮਿੱਤਰੋ, ਧਮਾਕੇ ਤੇ ਧਮਾਕਾ ਹੀ ਹੁੰਦਾ।
ਚਿੱਪ ਵਾਲੀ ਕਾਪੀ ਆ, ਫੁੱਲ ਐਂਡ ਗੱਲਬਾਤ ਆ।
ਹਾਂ,
ਪਰਕਨ ਦੇ ਇੰਜਨ ਆ, ਮੈਂ ਉਹ ਪਹਿਲੀ ਗਏ ਲਿਆਂਦਾ, ਮੈਨੂੰ ਐ ਸੀ ਵੀ ਮੈਂ ਦੇਖਣਾ ਵੀ ਪਰਕਨ ਦਾ ਇੰਜਨ ਕਿਹਾ ਜਾਂਦਾ।
ਅੱਛਾ, ਉਹ ਜਿਹੜਾ ਪਹਿਲਾਂ ਵੇਚਿਆ ਸੀ ਉਹ ਕਿਹੜੇ ਇੰਜਣ ਦੀ?
ਤੇ ਉਹ ਦੂਏ ਇੰਜਨ ਵਾਲੀ ਸੀਗਾ, ਉਹ ਸਿੰਪਲ ਇੰਜਨ ਸੀਗਾ।
ਉਹ ਸਿੰਪਲ ਇੰਜਣ 'ਚ ਦੀ। ਅੱਛਾ,
ਤੇ ਮੈਨੂੰ ਐ ਚਵਾਇਆ ਸੀ, ਮੈਂ ਕਿਹਾ ਜਿਹੜਾ ਮੈਂ ਕਿਹਾ ਸੁਣ ਲਾਂ ਜਾਂ ਮੈਨੂੰ ਕਹਦੇ ਵੀ ਕੋਈ ਉਹ ਫਲਾਣਾ ਇੰਜਨ ਆ ਉਹਦੇ 'ਚ, ਮੈਂ ਕਿਹਾ ਵੀ ਲਿਆਉਣਾ ਜ਼ਰੂਰ ਆ, ਉਹ ਲਿਆਵਾਂਗੇ ਜ਼ਰੂਰ ਆ।
ਵੀ ਲਿਆਵਾਂਗੇ ਕਿਰਾਂ।
ਉਹ ਆ ਗਿਆ ਆਪਣੇ ਬਾਬੇ ਦੀ ਕਿਰਪਾ ਨਾਲ ਕਈ ਦਿਨਾਂ।
ਤੇ ਲੈ ਮਿੱਤਰੋ, ਟਰੈਕਟਰ ਇਦਾਂ ਦੀ ਮਿਲਣਗੇ ਤੁਹਾਨੂੰ ਉਰੇ। ਕਦੇ ਲੰਘਦੇ ਕਰਦੇ ਨਾ, ਜੇ ਉਦਾਂ ਵੀ ਟਰੈਕਟਰ ਦੇਖਣੇ ਹੁੰਦੇ ਆ, ਜਦੋਂ ਮਰਜ਼ੀ ਆ ਜਿਓ।
ਹੂੰ।
ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ।